ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਅਗਰ ਕੋਈ ਆਪਣੇ ਮਾਂ-ਬਾਪ ਦੇ ਨਾਲ ਬਦਸਲੂਕੀ ਕਰਦਾ, ਕਾਨੂੰਨੀ ਕਾਰਵਾਈ ਦੇ ਤਹਿਤ ਉਹਨਾਂ ਦੀ ਜਿਹੜੀ ਜਾਇਦਾਦ ਹੈ ਜਾਂ ਉਹਨਾਂ ਦੇ ਜਿਹੜੇ ਪੈਸੇ ਨੇ, ਉਹ ਪੂਰੇ ਰਿਵਰਸ ਕਰਾਏ ਜਾਣ। ਸਤਿ ਸ਼੍ਰੀ ਅਕਾਲ ਪੰਜਾਬ, ਸਾਰੇ ਮੇਰੇ ਬਜ਼ੁਰਗਾਂ ਨੂੰ, ਭੈਣਾਂ ਨੂੰ ਤੇ ਨੌਜਵਾਨ ਬੱਚਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਕੁਝ ਦੋ ਇੱਕ ਦੋ ਗੰਭੀਰ ਵਿਸ਼ਿਆਂ ਦੇ ਉੱਤੇ ਗੱਲ ਕਰਨਾ ਚਾਹੁੰਦੀ ਹਾਂ। ਕਮਿਸ਼ਨ ਦੇ ਅੰਦਰ ਜਿਹੜੇ ਕੇਸ ਹਰ ਰੋਜ਼ ਆਉਂਦੇ ਨੇ ਤੇ ਦਿਨ ਪ੍ਰਤੀ ਦਿਨ ਵੱਧਦੇ ਜਾ ਰਹੇ ਨੇ, ਸਭ ਤੋਂ ਪਹਿਲਾਂ ਆਉਂਦਾ ਹੈ ਬਜ਼ੁਰਗ ਮਾਂ-ਬਾਪ ਦੀ ਦੇਖਭਾਲ ਨਾ ਕਰਨਾ। ਉਹਨਾਂ ਦਾ ਕਹਿਣਾ ਹੈ ਕਿ ਸਾਡੀ ਜ਼ਿੰਦਗੀ ਭਰ ਦੀ ਕਮਾਈ ਬੱਚਿਆਂ ਨੇ ਲੈ ਲਈ, ਜਾਇਦਾਦ ਆਪਣੇ ਨਾਂ ਲਵਾ ਲਈ, ਇਹ ਕਹਿ ਕੇ ਕਿ ਅਸੀਂ ਤੁਹਾਡੀ ਦੇਖ ਦੇਖਭਾਲ ਜ਼ਿੰਦਗੀ ਭਰ ਕਰਾਂਗੇ, ਲੇਕਿਨ ਉਸ ਤੋਂ ਬਾਅਦ ਉਹ ਉਹਨਾਂ ਨੂੰ ਆਪਣੇ ਘਰ ਨਹੀਂ ਰੱਖਦੇ। ਉਹਨਾਂ ਦੀ ਜਿਹੜੀ ਬਿਮਾਰੀ ਦੇ ਟਾਈਮ ਤੇ ਵੀ ਉਹਨਾਂ ਦੀ ਦੇਖਭਾਲ ਨਹੀਂ ਕੀਤੀ ਜਾਂਦੀ, ਦਵਾਈ ਨਹੀਂ ਲਿਆ ਕੇ ਦਿੱਤੀ ਜਾਂਦੀ ਔਰ ਉਹਨਾਂ ਨੂੰ ਘਰੋਂ ਕੱਢ ਦਿੱਤਾ ਜਾਂਦਾ ਹੈ। ਕਈ ਵੀਡੀਓ ਤੁਸੀਂ ਵੀ ਦੇਖੇ ਹੋਣੇ ਨੇ, ਇੰਟਰਨੈਟ ਤੇ ਆਉਂਦੇ ਨੇ। ਮੈਂ ਉਸੇ ਟਾਈਮ ਸੁਮੋਟੋ ਲੈ ਕੇ ਇਸ ਚੀਜ਼ ਨੂੰ ਦੋਵਾਂ ਬੱਚਿਆਂ ਨੂੰ ਵੀ ਇੱਥੇ ਬੁਲਾ ਕੇ, ਮਾਂ-ਬਾਪ ਨੂੰ ਵੀ ਬੁਲਾ ਕੇ, ਪਹਿਲਾਂ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਨੂੰ ਸਮਝਾਇਆ ਜਾਵੇ, ਲੇਕਿਨ ਕਈ ਐਸੇ ਬੱਚੇ ਨੇ ਜਿਹੜੇ ਕਿ ਬਿਲਕੁਲ ਸਮਝਣਾ ਨਹੀਂ ਚਾਹੁੰਦੇ। ਇਹਨਾਂ ਦੇ ਲਈ ਅਸੀਂ ਬਹੁਤ ਹੀ ਸਖਤ ਕਦਮ ਚੱਕਦੇ ਹਾਂ। ਐਸਡੀਐਮ ਸਾਹਿਬ ਨੂੰ ਨਾਲ ਲੈ ਕੇ, ਡੀਸੀ ਸਾਹਿਬ ਨੂੰ ਲੈ ਕੇ, ਪੂਰੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਅਸੀਂ ਇਸ ਦੀ ਜਿਹੜੀ ਆ ਜੋ ਜਾਇਦਾਦ ਉਹਨਾਂ ਨੇ ਲਈ ਆ ਜਾਂ ਜਾਂ ਉਹਨਾਂ ਦੇ ਪੈਸੇ ਉਹਨਾਂ ਤੋਂ ਲਏ ਨੇ, ਉਹਨਾਂ ਨੂੰ ਰਿਵਰਸ ਕਰਾਉਂਦੇ ਹਾਂ। ਮੈਂ ਇੱਕ ਅੱਜ ਕੱਲ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ, ਉਹੀ ਮਾਂ-ਬਾਪ ਨੇ ਜਿਨ੍ਹਾਂ ਨੇ ਕਿ ਉਂਗਲੀ ਫੜ ਕੇ ਤੁਹਾਨੂੰ ਚੱਲਣਾ ਸਿਖਾਇਆ, ਇਸ ਦੁਨੀਆ 'ਚ ਜਿਹੜਾ ਆ ਸਾਨੂੰ ਸਲੀਕਾ ਸਿਖਾਇਆ ਕਿ ਕਿਵੇਂ ਰਹਿਣਾ ਆ, ਪੜ੍ਹਾਇਆ ਲਿਖਾ ਕੇ ਇੰਨਾ ਵੱਡਾ ਤੁਹਾਨੂੰ ਬਣਾਇਆ, ਇੰਨੀਆਂ ਅੱਛੀਆਂ ਨੌਕਰੀਆਂ ਤੇ ਤੁਸੀਂ ਰਹਿੰਦੇ ਹੋ, ਲੇਕਿਨ ਉਸ ਤੋਂ ਬਾਅਦ ਤੁਸੀਂ ਮਾਂ-ਬਾਪ ਨੂੰ ਪੁੱਛਣਾ ਭੁੱਲ ਜਾਂਦੇ ਹੋ, ਤੁਹਾਡੇ ਲਈ ਉਹ ਬੋਝ ਬਣ ਜਾਂਦੇ ਨੇ। ਲੇਕਿਨ ਇਹ ਹੁਣ ਇੱਕ ਵਾਰਨਿੰਗ ਹੈ ਕਿ ਅਗਰ ਕੋਈ ਆਪਣੇ ਮਾਂ-ਬਾਪ ਦੇ ਨਾਲ ਬਦਸਲੂਕੀ ਕਰਦਾ ਜਾਂ ਉਹਨਾਂ ਦੀ ਬਿਮਾਰੀ ਦੇ ਵਿੱਚ ਉਹਨਾਂ ਦੀ ਦੇਖਭਾਲ ਨਹੀਂ ਕਰਦਾ, ਕਾਨੂੰਨੀ ਕਾਰਵਾਈ ਦੇ ਤਹਿਤ ਉਹਨਾਂ ਦੀ ਜਿਹੜੀ ਜਾਇਦਾਦ ਹੈ ਜਾਂ ਉਹਨਾਂ ਦੇ ਜਿਹੜੇ ਪੈਸੇ ਨੇ, ਉਹ ਪੂਰੇ ਰਿਵਰਸ ਕਰਾਏ ਜਾਣਗੇ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।